ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਇਸ ਵਾਲੀ ਵੀਡੀਓ ਦੇ ਵਿੱਚ ਮੇਰੇ ਵੀਰੋ ਅੱਜ ਦੇ ਟੌਪ ਦੇ ਟੂਰਨਾਮੈਂਟ, ਅੱਜ ਮੁਲਕਾਂ ਦੇ ਵਿੱਚ ਵੀ ਮੈਚ ਹੋਣੇ ਆ, ਅੱਜ ਪੰਜਾਬ 'ਚ ਵੀ ਬਹੁਤ ਵਧੀਆ ਮੈਚ ਕਰਵਾਏ ਜਾਣਗੇ, ਉਹਨਾਂ ਬਾਰੇ ਦੱਸਾਂਗੇ। ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਵੀਡੀਓ ਨੂੰ ਜ਼ਰੂਰ ਕਰਿਆ ਕਰੋ। ਪਹਿਲਾ ਟੂਰਨਾਮੈਂਟ ਮੇਰੇ ਵੀਰੋ ਜਾਂਗਲਾ ਗੁਰਦਾਸਪੁਰ ਇਲਾਕੇ ਦੇ ਵਿੱਚ ਅੱਜ ਵੱਡਾ ਮੈਚ ਕਰਵਾਇਆ ਜਾਣਾ, ਜਿੱਥੇ ਕਿ ਅੱਜ ਮਾਝੇ ਇਲਾਕੇ ਦੇ ਵਿੱਚ ਕਹੀਏ ਲੜਕੀਆਂ ਦਾ ਮੈਚ ਤੇ ਤਰਨਤਾਰਨ ਦੀ ਟੀਮ ਤੇ ਗੁਰਦਾਸਪੁਰ ਲਾਇਨਸ ਦੇ ਦਰਮਿਆਨ ਵੱਡਾ ਮੈਚ ਮੇਰੇ ਵੀਰੋ ਅੱਜ ਦੇਖਣ ਨੂੰ ਮਿਲਣਾ। ਇੱਥੇ ਸਿਰੇ ਸਿਰੇ ਦੇ ਖਿਡਾਰੀ ਅੱਜ ਸਿਰੇ ਦੀਆਂ ਟੀਮਾਂ ਬਣ ਕੇ ਮੇਰੇ ਵੀਰੋ ਪਹੁੰਚਣਗੀਆਂ, ਟੌਪ ਦੇ ਖਿਡਾਰੀਆਂ ਨਾਲ ਇੱਥੇ ਤੁਹਾਨੂੰ ਮੈਚ ਦੇਖਣ ਨੂੰ ਮਿਲਣੇ ਆ। ਸੱਦਾ ਸਿੰਘ ਵਾਲੇ ਦੇ ਵਿੱਚ ਵੀ ਅੱਜ ਟੌਪ ਦਾ ਟੂਰਨਾਮੈਂਟ ਆ। ਮੋਗੇ ਇਲਾਕੇ ਦੇ ਵਿੱਚ ਵਜਨੀ ਭਾਰ ਵਰਗ ਦੇ ਵੱਡੇ ਮੈਚ ਕਰਵਾਏ ਜਾਣੇ ਆ। 75 ਕਿਲੋ ਤੇ 65 ਕਿਲੋ ਦੀਆਂ ਟੀਮਾਂ ਭਰਾ ਮੇਰੇ ਕੰਟੈਕਟ ਕਰਕੇ ਪਹੁੰਚ ਸਕਦੇ ਆ ਇਸ ਵੱਡੇ ਮੇਲੇ ਤੇ। ਇੰਗਲੈਂਡ ਦੇ ਵਿੱਚ ਮੇਰੇ ਵੀਰੋ ਅੱਜ ਸਾਰਿਆਂ ਨੇ ਹੀ ਖੇਡਣਾ, ਚੋਟੀ ਚੋਟੀ ਦੇ ਮੱਲ, ਰੁਪਿੰਦਰ ਘੋੜਾ, ਬੁਲਟ ਖੀਰਾਂ ਵਾਲੀ ਯਾਦਾ ਯੋਧਾ, ਯਾਨੀ ਕਿ ਟੌਪ ਟੌਪ ਦੇ ਮੱਲ ਅੱਜ ਤੁਹਾਨੂੰ ਮੇਰੇ ਵੀਰੋ ਬ੍ਰੈਡਫੋਰਡ ਦੇ ਵਿੱਚ ਅੱਜ ਦੇ ਦਿਨ ਦੇਖਣ ਨੂੰ ਮਿਲਣਾ। Live 5 ਵਜੇ ਸ਼ਾਮ ਨੂੰ ਚੱਲਣਾ, ਤਾਂ ਕਰਕੇ ਬਹੁਤ ਭਰਾ ਦੇਖ ਰਹੇ ਹੋਣਗੇ Live ਜੋ ਹੈ 5 ਵਜੇ। ਲਿੰਕ ਵੀ ਦੇ ਦਾਂਗੇ, ਅਸੀਂ ਕੋਸ਼ਿਸ਼ ਕਰਾਂਗੇ ਉਦੋਂ ਲਿੰਕ ਪ੍ਰੋਵਾਈਡ ਕਰਨ ਦੀ। ਇਹ ਟੂਰਨਾਮੈਂਟ 5 ਵਜੇ Live ਚੱਲਣਾ। ਬਹੁਤ ਖਿਡਾਰੀ ਪਹੁੰਚੇ ਹੋਏ ਆ ਇੰਗਲੈਂਡ 'ਚ, ਟੌਪ ਟੌਪ ਦੇ ਮੱਲ, ਸਾਰਿਆਂ ਨੇ ਹੀ ਖੇਡਣਾ ਲਗਭਗ ਅੱਜ। ਵਧੀਆ ਟੀਮਾਂ ਤੁਹਾਨੂੰ ਪਹਿਲਾ ਟੂਰਨਾਮੈਂਟ ਇੰਗਲੈਂਡ 'ਚ ਅੱਜ ਜੋ ਹੈ ਸ਼ੁਰੂਆਤ ਹੋ ਜਾਵੇਗੀ। ਇਹ ਤੁਹਾਨੂੰ ਵੱਡੀ ਅਪਡੇਟ ਦੇਣੀ ਸੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ, ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਨਵੀਂ ਅਪਡੇਟ ਲੈ ਕੇ ਮਿਲਦੇ ਆ, ਧੰਨਵਾਦ।